ਫਿਰ ਸਤਿਗੁਰੂ ਜੀ ਨੇ ਆਪਣੀ ਮਾਤਾ ਮਾਤਾ ਗੁਜਰੀ ਨੂੰ ਜਾ ਕੇ ਪੈਰਾਂ ਦੇ ਵਿੱਚ ਸਿਰ ਰੱਖ ਕੇ ਮੱਥਾ ਟੇਕਿਆ ਜੀ। ਤੇ ਮਾਤਾ ਗੁਜਰੀ ਜੀ ਕਹਿੰਦੇ ਨੇ ਅੱਜ ਦੀ ਘੜੀ ਧੰਨ ਹੈ। ਦੇਖੋ, ਬੇਨਤੀ ਕਰਦੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਹੁਣ ਉਹਨਾਂ ਨੂੰ ਗੁਰਤਾ ਗੱਦੀ ਮਿਲ ਗਈ ਹੈ, ਗੁਰੂ ਬਣ ਗਏ ਨੇ, ਪਰ ਗੁਰੂ ਬਣ ਕੇ ਮਾਤਾ ਦੇ ਚਰਨਾਂ ਵਿੱਚ ਮੱਥਾ ਟੇਕਦੇ ਨੇ। ਔਰ ਇਹ ਸਾਡੇ ਸਭ ਦੇ ਵਾਸਤੇ ਇੱਕ ਸਿੱਖਿਆ ਹੈ ਨਾ ਜੀ ਕਿ ਭਾਈ ਜੇ ਤੂੰ ਗੁਰੂ ਦੀਆਂ ਖੁਸ਼ੀਆਂ ਲੈਣਾ ਚਾਹੁੰਦਾ ਹੈ ਤੇ ਫਿਰ ਗੁਰੂ ਆਪ ਮੱਥਾ ਟੇਕਦੇ ਰਹੇ ਨੇ, ਮਾਂ ਪਿਓ ਦੀ ਸੇਵਾ ਕਰਿਆ ਕਰ, ਮਾਤਾ ਦੇ ਚਰਨਾਂ 'ਚ ਨਮਸਕਾਰ ਕਰਿਆ ਕਰ, ਉੱਠਦਿਆਂ ਵੀ, ਕਿਤੇ ਬਾਹਰ ਜਾਣ ਲੱਗਿਆਂ ਵੀ, ਆਉਣ ਲੱਗਿਆਂ ਵੀ। ਪਰ ਇਹ ਗੱਲਾਂ ਕਿਉਂਕਿ ਸਾਨੂੰ ਵਿਸਰ ਗਈਆਂ ਨੇ ਨਾ ਜੀ। ਅੱਜ ਇੱਕ ਭੈਣ ਦਾ ਗੁਰਦਾਸਪੁਰ ਤੋਂ ਫੋਨ ਆਇਆ ਸੀ ਸ਼ਾਮੀ 5 ਵਜੇ ਜੀ ਕਿ ਬੱਚੇ ਵੱਡੇ ਹੋ ਗਏ ਨੇ, ਪਾਠ ਵੀ ਕਰਨੀ ਹੈ, ਪਰ ਆਖੇ ਕੋਈ ਨਹੀਂ ਲੱਗਦੇ ਕਿਉਂਕਿ ਸੰਗਤ ਮਾੜੀ ਮਿਲ ਗਈ। ਇਹ ਸਤਿਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤਾਂ ਸਾਨੂੰ ਸਮਝਾਇਆ ਹੈ ਕਿ ਭਾਈ ਜੇ ਮਾਤਾ ਪਿਤਾ ਦੀ ਸੇਵਾ ਨਹੀਂ ਨਾ ਕੀਤੀ ਤੇ ਫਿਰ ਤੂੰ ਆਪਣੇ ਆਪ ਨੂੰ ਜਿੱਡਾ ਮਰਜ਼ੀ ਵੱਡਾ ਸਿੱਖ ਕਹੀ ਜੇ, ਆਪਣੇ ਆਪ ਨੂੰ ਕਹਿਣਾ ਹੀ ਹੈ ਨਾ ਜੀ। ਵੈਸੇ ਤਾਂ ਜਿੰਨੇ ਕੁ ਅਸੀਂ Katha ਸੁਣ ਰਹੇ ਹਾਂ ਇੱਥੇ ਬੈਠ ਕੇ ਜਾਂ ਬਾਅਦ ਵਿੱਚ ਨੱਟ 'ਚ ਵੀ ਸੁਣਨੀ ਹੈ, ਉਹਨਾਂ 'ਚੋਂ ਕੋਈ ਵਿਰਲੇ ਟਾਵੇਂ ਛੱਡ ਕੇ ਸਿੱਖੇ ਦੇ ਕਤਾਰ ਵਿੱਚ ਕੋਈ ਵਿਰਲਾ ਟਾਵੇਂ ਆਉਂਦਾ ਜੀ। ਇਹ ਆਮ ਕਹਾਵਤ ਹੈ ਨਾ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ। ਅਸੀਂ ਨਾ ਹੀ ਤਿੰਨਾਂ ਚੋਂ ਤੇ ਨਾ ਹੀ ਤੇਰਾਂ ਚੋਂ। ਤੇਰਾਂ ਆਪ ਸਮਝਦੇ ਹੋ ਨਾ ਜੀ ਕਿ ਜਦੋਂ ਮੁਸੀਬਤ ਪਈ ਸੀ ਛੱਡ ਕੇ ਭੱਜ ਭੱਜ ਗਏ ਸਨ ਕਿ ਅਸੀਂ ਕਿਉਂ ਮਰੀਏ ਤੇਰੇ ਨਾਲ, ਸਾਡੇ ਤੋਂ ਨਹੀਂ ਮਰਿਆ ਜਾਂਦਾ। ਪਰ ਤਿੰਨ ਉਹ ਨੇ ਜਿਨ੍ਹਾਂ ਦੇ ਹੁਣੇ ਇਤਿਹਾਸ ਆਪਾਂ ਸੁਣ ਕੇ ਆਏ ਹਾਂ। ਧੰਨ ਧੰਨ ਬਾਬਾ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਕਿ ਗੁਰੂ ਨੂੰ ਪਿੱਠ ਨਹੀਂ ਦੇਣੀ। ਉੱਥੇ ਕਹਿ ਦਿੱਤਾ ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਉਹ ਤਿੰਨਾਂ ਦੀ ਉਦਾਹਰਣ ਦਿੱਤੀ ਜਾਂਦੀ ਨਾ, ਸਾਡੇ ਤੇ ਢੁਕਦੀ ਹੈ ਨਾ ਭਈ। ਨਾ ਤੇ ਅਸੀਂ ਇਹ ਮੰਨਣ ਲਈ ਤਿਆਰ ਆ ਕਿ ਅਸੀਂ ਸਿੱਖ ਕੋਈ ਨਹੀਂ, ਤੇ ਨਾ ਹੀ ਅਸੀਂ ਗੁਰੂ ਸਾਹਿਬ ਦਾ ਕੋਈ ਬਚਨ ਮੰਨਣ ਲਈ ਤਿਆਰ ਆ। ਗੁਰੂ ਸਾਹਿਬ ਦੀ ਗੱਲ ਤੇ ਕੋਈ ਵੀ ਨਹੀਂ ਨਾ ਮੰਨਦੇ, ਪਰ ਕਰਮਾ ਵੀ ਕਰੀ ਜਾਂਦੇ ਹਾਂ, ਮੱਥਾ ਵੀ ਟੇਕੀ ਜਾਂਦੇ ਹਾਂ, ਪਾਠ ਵੀ ਕਰਾਈ ਜਾਂਦੇ ਹਾਂ, ਤੇ ਪਾਠ ਤੋਂ ਬਾਅਦ ਫਿਰ ਉਹ ਵੀ ਕੁਛ ਕਰੀ ਜਾਂਦੇ ਜੋ ਗੁਰੂ ਸਾਹਿਬ ਸਾਨੂੰ ਰੋਕਦੇ ਨੇ। ਹੁਣ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਆਪਣੇ ਆਪ ਨੂੰ ਭਾਈ ਭਾਵੇਂ ਤੂੰ ਸਿੱਖ ਕਹੀ ਜਾ, ਪਰ ਸੱਚ ਹੈ ਕਿ ਤੂੰ ਨਾ ਤਿੰਨਾਂ ਦੀ ਗਿਣਤੀ ਵਿੱਚ ਆਉਣਾ ਤੇ ਨਾ 13 ਦੀ। ਭਾਈ ਸਾਹਿਬ ਦੇ ਬਚਨ ਨੇ ਨਾ ਜੀ ਕਿ ਮਾਂ ਪਿਓ ਪਰਹਰ ਸੁਣੇ ਵੇਦ, Katha ਕਹਾਰੀ ਸਾਰ ਨਾ ਜਾਣੀ। ਔਰ ਵੈਸੇ ਕਿਉਂਕਿ ਇੱਕ ਪਾਸੇ ਨੂੰ ਪ੍ਰਸੰਗ ਚੱਲ ਗਿਆ, ਸਤਿਗੁਰੂ ਜੀ ਨੇ ਨਮਸਕਾਰ ਕੀਤੀ ਔਰ ਅੱਜ ਦਾ ਵਿਸ਼ਾ ਨਵਾਂ ਮਿਲ ਗਿਆ।
2 ਕੁ ਮਿੰਟ ਸਿਰਫ ਲਾਉਣੇ ਨੇ, ਜ਼ਿਆਦਾ ਸਮਾਂ ਨਹੀਂ, ਇਤਿਹਾਸ ਦੀ ਲੜੀ ਅੱਗੇ ਤੋਰਨੀ ਹੈ। ਔਰ ਇਵੇਂ ਦੇ ਲੋਕ ਜਿਹੜੇ ਫਿਰ ਨਾ ਤਿੰਨਾਂ ਤੇ ਨਾ 13 ਦੀ ਗਿਣਤੀ ਵਿੱਚ, ਇਹ ਭਾਵੇਂ ਹੁਣ ਬੋਲ ਆਪਾਂ ਕਹਿ ਤੇ ਦੇਣੇ ਹੀ ਨੇ, ਉਹ ਲੋਕ ਸੁਣਦੇ ਵੀ ਨਹੀਂ ਜੀ। ਕਿਉਂਕਿ ਜਿਹੜੇ ਸੁਣਦੇ ਨੇ ਘੱਟੋ ਘੱਟ ਉਹ ਫਿਰ ਮਾਤਾ ਪਿਤਾ ਦਾ ਸਤਿਕਾਰ ਬਹੁਤਾ ਨਹੀਂ, ਨਾ ਪੈਰੀਂ ਹੱਥ ਲਾਉਣ, ਘੱਟੋ ਘੱਟ ਉਹਨਾਂ ਨੂੰ ਉੱਚਾ ਬੋਲਦੇ ਤੇ ਨਹੀਂ ਨਾ ਜੀ, ਧੱਕੇ ਤੇ ਨਹੀਂ ਮਾਰਦੇ ਕਿ ਘਰੋਂ ਨਿਕਲ ਜਾਓ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਯਾਦ ਰੱਖੀ ਭਾਈ, ਅੱਜ ਤੂੰ ਨਸ਼ੇ ਦੀ ਲਪੇਟ ਵਿੱਚ ਆ ਗਿਆ, ਬਹਾਨਾ ਭਾਵੇਂ ਨਸ਼ੇ ਦਾ ਲਾਵੇ ਕਿ ਨਸ਼ੇ ਕਰਕੇ ਸਮਝ ਕੋਈ ਨਹੀਂ ਰਹਿੰਦੀ, ਪਰ ਇਹ ਜਦੋਂ ਲੇਖਾ ਹੋਣਾ ਹੈ ਨਾ, ਫਿਰ ਤੂੰ ਭਾਵੇਂ ਲੱਖ ਜਾ ਕੇ ਕਹੀ ਜੇ ਕਿ ਮੈਂ ਇੰਨੇ ਦਾਨ ਕੀਤੇ, ਇੰਨੇ ਲੰਗਰ ਲਾਏ, ਪਰ ਜੇ ਮਾਂ ਪਿਓ ਦੀ ਸੇਵਾ ਨਹੀਂ ਨਾ ਕੀਤੀ। ਭਾਈ ਸਾਹਿਬ ਜੀ ਕਹਿੰਦੇ ਨੇ ਕਿ ਮਾਂ ਪਿਓ ਪਰਹਰ ਕਰੇ ਦਾਨ, ਬੇਈਮਾਨ ਅਗਿਆਨ ਪੁਰਾਨੀ, ਗੁਰ ਪਰਮੇਸ਼ਰ ਸਾਰ ਨਾ ਜਾਣੀ। ਤੂੰ ਦਾਨੀ ਨਹੀਂ, ਸਭ ਤੋਂ ਵੱਡਾ ਬੇਈਮਾਨ ਹੈ, ਤੈਨੂੰ ਗੁਰੂ ਪਰਮੇਸ਼ਰ ਦੀ ਸਾਰ ਕਦੇ ਪੈਣੀ ਨਹੀਂ। ਦੂਜੀ ਬੇਨਤੀ, ਕਿਉਂਕਿ ਹੁਣ ਜਦੋਂ ਬੱਚੇ ਦੂਜੀ ਲਾਈਨ 'ਚ ਜਾਂ ਗਲਤ ਸੰਗਤ ਵਿੱਚ ਪੈ ਜਾਂਦੇ ਨੇ, ਤੇ ਫਿਰ ਸਾਡੇ ਕੋਲ ਹੁਣ ਅਰਦਾਸ ਤੋਂ ਬਿਨਾਂ ਤੇ ਉਲਾਂਭੇ ਤੋਂ ਬਿਨਾਂ ਦੂਜਾ ਕੁਛ ਰਹਿ ਨਹੀਂ ਜਾਂਦਾ। ਜਾਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਸਕਦੇ ਹਾਂ, ਉਰੇ ਆਪਾਂ ਸਾਰੇ ਅਰਦਾਸ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰਨ, ਘੱਟੋ ਘੱਟ ਐਵੇਂ ਦੀ ਮਾਂ ਜਿਹੜੀ ਆਪ ਪਾਠ ਕਰਦੀ ਹੋਵੇ, ਨਿਤਨੇਮ ਕਰਦੀ ਹੋਵੇ, ਉਹਦੀ ਔਲਾਦ ਨੂੰ ਕੋਈ ਸੁਮੱਤ ਬਖਸ਼ੀ। ਔਰ ਮੈਂ ਤੇ ਕਈ ਵਾਰੀ ਬੇਨਤੀ ਕੀਤੀ, ਦੇਖੋ ਸਤਿਗੁਰੂ ਜੀ ਕਿਰਪਾ ਕਰਦੇ ਨੇ, ਬੱਚਾ ਜਦੋਂ ਮਾਤਾ ਦੀ ਕੁੱਖ ਵਿੱਚ ਹੋਵੇ ਉਹਨੂੰ ਰੱਬ ਚੇਤੇ ਹੁੰਦਾ, ਉੱਥੇ ਸਿਮਰਨ ਹੁੰਦਾ, ਤੇ ਗੁਰੂ ਸਾਹਿਬ ਜੀ ਤਾਂ ਹੀ ਕਹਿੰਦੇ ਨਾ, ਮਾਤ ਗਰਭ ਮੈਂ ਆਪਣ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਤੇ ਜੇ ਮਾਂ ਬਾਅਦ ਵਿੱਚ ਲਾਂਭੇ ਦੇਣ ਦੀ ਬਜਾਏ, ਰੋਣ ਦੀ ਬਜਾਏ, ਪਹਿਲੋਂ ਜਦੋਂ ਜਿੱਥੇ ਉਹਨੂੰ ਬੱਚੇ ਨੂੰ ਚੇਤਾ ਸੀ ਰੱਬ ਪਰਮੇਸ਼ਰ ਗੁਰੂ, ਤੇ ਜੇ ਕਦੋਂ ਉਦੋਂ Sukhmani sahib ਨੂੰ ਸੁਣਾਇਆ ਹੁੰਦਾ, ਨਿਤਨੇਮ ਕਦੇ ਉਦੋਂ ਸੁਣਾਇਆ ਹੁੰਦਾ, ਕਦੇ ਉਦੋਂ ਕੰਨਾਂ ਦੇ ਵਿੱਚ ਉਵੇਂ ਦੇ ਬੋਲ ਪੈਣ ਹੀ ਨਾ ਦਿੰਦੇ ਕਿ ਜਿਹੜੇ ਆਪਣੇ ਮਨ ਨੂੰ ਭੜਕਾਉਂਦੇ ਨੇ। ਉਹਦੇ ਤੇ ਡਾਕਟਰ ਵੀ ਕਹਿੰਦੇ ਨੇ ਨਾ ਜੀ ਕਿ ਜਿਵੇਂ ਦੇ ਕੰਨਾਂ 'ਚ ਆਵਾਜ਼ ਪਏਗੀ ਉਸ ਵੇਲੇ ਮਾਂ ਨੂੰ ਤੁਸੀਂ ਟੈਨਸ਼ਨ ਨਾ ਦਿਓ, ਇਵੇਂ ਦੀ ਗੱਲ ਨਾ ਕਰਿਓ ਕੋਈ ਦੁਖੀ ਰਵੇ, ਕਿਉਂਕਿ ਇਹਦਾ ਅਸਰ ਬੱਚੇ 'ਤੇ ਪੈਂਦਾ ਹੈ। ਵੀ ਜੇ ਬਾਹਰ ਦੀਆਂ ਗੱਲਾਂ ਦਾ ਅਸਰ ਪੈਂਦਾ ਤਾਂ ਗੁਰੂ ਦੀ ਬਾਣੀ ਦਾ ਨਹੀਂ ਪੈਂਦਾ ਜੀ। ਕਿਉਂਕਿ ਕਈ ਵਾਰੀ ਫਿਰ ਸਾਡੇ ਕੋਲ ਬਚਪਨ ਸਾਂਭਣ ਵਾਸਤੇ ਟਾਈਮ ਵੀ ਨਹੀਂ ਹੁੰਦਾ ਕਿ ਬੱਚਾ ਕਿੱਥੇ ਗਿਆ, ਕਿਹੜੀ ਸੰਗਤ ਵਿੱਚ ਬੈਠਾ, ਇਹਦੇ ਵਾਸਤੇ ਮਾਤਾ ਨੂੰ ਬਹੁਤ ਟਾਈਮ ਚਾਹੀਦਾ ਜੀ।
ਵੀ ਕਿੰਨਾ ਕਿੰਨਾ ਕੋਲ ਬਹਿਣ ਵਾਲਾ, ਇਹਦੇ ਨਾਲ ਦੇ ਕੌਣ ਨੇ, ਕਰਦੇ ਕੀ ਨੇ। ਉਦੋਂ ਸਾਡੇ ਕੋਲ ਸਮਾਂ ਨਹੀਂ ਹੁੰਦਾ। ਖੈਰ, ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਸਾਹਿਬ ਜੀ ਆਪ ਮਾਤਾ ਦੇ ਚਰਨਾਂ 'ਚ ਮੱਥਾ ਟੇਕਦੇ ਨੇ ਤੇ ਸਾਨੂੰ ਇਹ ਸਿੱਖਿਆ ਦਿੰਦੇ ਨੇ, ਭਾਈ ਮਾਤਾ ਦੀ ਸੇਵਾ, ਪਿਓ ਦੀ ਸੇਵਾ ਜੇ ਨਹੀਂ ਕੀਤੀ ਤੇ ਫਿਰ ਗੁਰੂ ਦੀ ਜਿੰਨੀ ਮਰਜ਼ੀ ਕਹੀ ਜਾ, ਕਿਉਂਕਿ ਅਸੀਂ ਦੋਵੇਂ ਪਾਸੇ ਆ ਨਾ ਜੀ। ਨਾ ਤੇ ਸਿੱਖੀ ਨੂੰ ਛੱਡ ਕੇ ਇੱਕ ਪਾਸੇ ਹੁੰਦੇ, ਨਾ ਮੂੰਹ ਹੁੰਦਾ ਨਾ ਸਿਰ ਹੁੰਦਾ ਹੈ, ਪਰ ਕਹਿੰਦੇ ਅਸੀਂ ਫਿਰ ਵੀ ਸਿੱਖ ਹਾਂ ਜੀ, ਭਾਵੇਂ ਭੇਡਾਂ ਦੀ ਤਰ੍ਹਾਂ ਤਾਜ਼ੀ ਤਾਜ਼ੀ ਮਨਾ ਕੇ ਆਏ ਹੋਣ, ਕਿ ਮਾੜੇ ਜਿਹੇ ਕੇਸ ਕਿਤੇ ਵੱਧ ਜਾਣ ਤੇ ਸਿਆਪਾ ਜਿਹਾ ਪੈ ਜਾਂਦਾ। ਦੇਖੋ, ਮੈਂ ਦੂਜਿਆਂ ਨੂੰ ਨਹੀਂ, ਜਿਹੜੇ ਸਾਡੇ ਸਿੱਖ ਨੇ, ਆਪਣੇ ਸਿੱਖ ਨੇ ਗੁਰੂ ਦੇ, ਫਿਰ ਅਸੀਂ ਕਿਹੜੀ ਗਿਣਤੀ ਹਾਂ ਜੀ? ਕਿ ਹੁਣ ਨਾਈ ਨਹੀਂ ਲੱਭਿਆ ਜੀ, ਕਿਤੇ ਵਿਆਹ 'ਤੇ ਜਾਣਾ ਹੋਵੇ ਤੇ ਫਿਰ ਸਟਾਈਲ ਵੀ ਐਸਾ ਬਣਾਉਣਾ ਕਿ ਭੇਡਾਂ ਵਾਂਗੂ ਪੂਰਾ ਹੀ ਦਿਸੇ, ਤੇ ਜੇ ਸਮਾਂ ਨਾ ਮਿਲੇ ਤੇ ਵਿਆਹ ਭਾਵੇਂ ਛੱਡ ਦੇ, ਪਰ ਜਾਣਾ ਨਹੀਂ। ਕਿਉਂ? ਕਿਉਂ ਕੇਸ ਵੱਧ ਗਏ ਨੇ। ਖੈਰ, ਸਤਿਗੁਰੂ ਜੀ ਕਿਰਪਾ ਕਰਨ ਭਾਈ ਕਿਸੇ ਗਿਣਤੀ ਵਿੱਚ ਤੇ ਆਈਏ। ਇੱਥੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਮਾਤਾ ਦੇ ਚਰਨਾਂ ਵਿੱਚ ਮੱਥਾ ਰੱਖ ਕੇ ਮੱਥਾ ਟੇਕਿਆ, ਚਰਨਾਂ ਨੂੰ ਦੋਵਾਂ ਹੱਥਾਂ ਨਾਲ ਸਪਰਸ਼ ਕੀਤਾ ਹੈ। ਤੇ ਮਾਤਾ ਗੁਜਰੀ ਜੀ ਬੜੇ ਆਨੰਦ ਵਿੱਚ ਕਹਿੰਦੇ ਨੇ, ਅੱਜ ਤੇ ਘੜੀ ਤੇ ਧੰਨਤਾ ਦੇ ਯੋਗ ਹੈ। ਧੰਨ ਸੋ ਵੇਲਾ, ਧੰਨ ਘੜੀ, ਧੰਨ ਮੂਰਤ, ਧੰਨ ਸਾਰ। ਉੱਤੇ ਕਹਿੰਦੇ ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰਦਰਸਾਰ। ਭਾਵੇਂ ਪੁੱਤਰ ਹੀ ਹੈ, ਗੁਰੂ ਬਣ ਕੇ ਆਇਆ, ਪਰ ਅੱਜ ਦਾ ਇਹ ਵੇਲਾ, ਇਹ ਘੜੀ ਮਾਤਾ ਜੀ ਕਹਿੰਦੇ ਨੇ ਬੜੀ ਸੁਲੱਖਣੀ ਹੈ, ਬੜੀ ਭਾਗਾਂ ਵਾਲੀ ਹੈ। ਵਾਰਤ ਸਿਰ ਪਰ ਧਨ ਕੇ ਥਾਤੇ, ਕਰੇ ਹਰਖ ਭਾਰ ਸ਼ੀਤਲ ਛਾਤੀ। ਮਾਤਾ ਜੀ ਨੇ ਥੈਲੀ ਭਰ ਕੇ ਧਨ ਦੇ ਉੱਤੋਂ ਪੁੱਤਰ ਦੇ ਬਣੇ ਹੋਏ ਗੁਰੂ ਦੇ ਪੁੱਤਰ ਦੇ ਉੱਤੋਂ ਦੀ ਵਾਰਨੇ ਕੀਤੀ ਹੈ। ਇਸ ਬਿਧ ਮਿਲ ਜੁਗ ਮਾਤਨ ਸਾਥ, ਬੈਠੇ ਅਪਰ ਥਾਨ ਪੁਣਨਾਥ।